ਜਦੋਂ ਅੰਗਰੇਜ਼ ਆ ਗਿਆ ਨਾ ਪੰਜਾਬ ਦੇ ਵਿੱਚ ਵੀਰੋ, ਉਹਨੇ ਆਉਣ ਸਾਰ ਸਭ ਤੋਂ ਪਹਿਲਾਂ ਕਿਹੜਾ ਕੰਮ ਕੀਤਾ ਸੀ? ਪਹਿਲਾਂ ਵੀ ਜਿਹੜਾ ਸ੍ਰੀ ਸਾਹਿਬ ਤਲਵਾਰ ਜਮ੍ਹਾਂ ਕਰਾਊ ਉਹਨੂੰ ਇੱਕ ਆਨਾ, ਜਿਹੜਾ ਪੋਥੀ ਜਮ੍ਹਾਂ ਕਰਾਊ ਉਹਨੂੰ 2 ਆਨੇ। ਇਹ ਤੋਂ ਸਿੱਧਾ ਸਪਸ਼ਟ ਹੋ ਗਿਆ ਵੀ ਤਲਵਾਰ ਨਾਲੋਂ ਜ਼ਿਆਦਾ ਖਤਰਾ ਪੋਥੀ ਤੋਂ ਸੀ। ਫਿਰ ਉਹਨੇ ਇਹੋ ਜਿਹੇ 1925 'ਚ ਆਪਣਾ ਐਕਟ ਬਣਾ ਕੇ ਆਪਣੇ ਜਿਹੜੇ ਲੰਬਰਦਾਰ ਲਾਏ ਉਹਨੇ, ਗੁਰਦੁਆਰਿਆਂ ਦੇ ਪ੍ਰਬੰਧਕ ਲਾਏ, ਉਹ ਵੀ ਉਹਨੇ ਆਪਣੇ ਚੇਲੇ ਚਪਟੇ ਲਾਏ। ਉਹਨਾਂ ਨੂੰ ਲਾ ਕੇ ਫਿਰ ਇੱਥੇ ਕੀ ਕੀਤਾ ਅੰਗਰੇਜ਼ ਨੇ? ਉਹਨੇ ਬਾਣੀ ਤੋਂ ਸਾਨੂੰ ਦੂਰ ਕਰਨ ਲਈ, ਕਿਉਂਕਿ ਅੰਗਰੇਜ਼ ਨੇ ਇਸ ਗੱਲ ਨੂੰ ਪਕੜ ਲਿਆ ਸੀ, ਸਮਝ ਲਿਆ ਸੀ ਵੀ ਇਹ ਲੜ ਕੇ ਸਿੱਖਾਂ ਨੂੰ ਨਹੀਂ ਜਿੱਤ ਸਕਦੇ, ਵੀ ਆਪਾਂ ਕਿਵੇਂ ਨਾ ਵੀ ਨਾ ਕਿਵੇਂ ਇਹਨੂੰ ਜਿੰਨਾ ਚਿਰ ਗੁਰਬਾਣੀ ਤੋਂ ਦੂਰ ਨਹੀਂ ਕਰਦੇ ਓਨਾ ਚਿਰ ਇਹ ਸਿੱਖ ਕਿਸੇ ਦੇ ਕਾਬੂ ਨਹੀਂ ਆਉਣੇ। ਇਹ ਸਿੱਖ ਓਨਾ ਚਿਰ ਜੇ ਅਸੀਂ ਥੱਲੇ ਰੱਖਣਾ ਇਹਨਾਂ ਨੂੰ, ਉਹਨਾਂ ਨੂੰ ਬਾਣੀ ਤੋਂ ਪਾਸੇ ਕਰਨਾ ਪੈਣਾ। ਫਿਰ ਉਹਨੇ ਪਹਿਲਾਂ ਸਾਨੂੰ ਲਾਲਚ ਇਹ ਦਿੱਤਾ ਵੀ ਪੋਥੀਆਂ ਜਮ੍ਹਾਂ ਕਰਾਓ ਤੇ 2 ਆਨੇ ਲੈ ਜਾਓ। ਸਾਡੇ ਭੋਲੇ ਲੋਕਾਂ ਨੇ ਕੀਤਾ ਵੀ ਇਹ ਕੰਮ। ਫਿਰ ਉਸ ਤੋਂ ਬਾਅਦ ਉਹਨੇ ਆਪਣੇ ਪ੍ਰਬੰਧ ਦੇ ਅਧੀਨ ਗੁਰਦੁਆਰੇ ਦੇ ਵਿੱਚੋਂ ਉਹੇ ਜਿਹੇ ਕੰਮ ਹੀ ਸ਼ੁਰੂਆਤ ਕਰਾਏ। ਮਰਜ਼ਾਦਾਵਾਂ ਸਾਡੀਆਂ ਵੱਖਰੀਆਂ ਵੱਖਰੀਆਂ ਬਣਾਤੀਆਂ, ਬਾਬਿਆਂ ਦੀਆਂ ਅੱਡ ਬਣਾਤੀਆਂ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੀ ਅੱਡ ਬਣਾਤੀ, ਟਕਸਾਲ ਦੀ ਅਲੱਗ ਬਣਾਤੀ, ਨਿਹੰਗ ਜਥੇਬੰਦੀਆਂ ਦੀ ਅਲੱਗ ਬਣਾਤੀ। ਸਭ ਨੂੰ ਜਿਵੇਂ ਪਹਿਲਾਂ ਮੰਨੂ ਨੇ ਸਾਨੂੰ ਜਾਤਾਂ ਪਾਤਾਂ 'ਚ ਵੰਡਿਆ ਸੀ, ਉਹ ਵੰਡਣ ਦੇ ਕਾਰਨ ਸਾਡਾ ਦੇਸ਼ ਗੁਲਾਮ ਰਿਹਾ। ਸਦੀਆਂ ਭਰ ਅਸੀਂ ਗੁਲਾਮ ਰਹੇ ਹਾਂ, ਜਾਤਾਂ ਪਾਤਾਂ 'ਚ ਵੰਡਤਾ। ਤੇ ਫਿਰ ਅੰਗਰੇਜ਼ ਨੇ ਸਾਨੂੰ ਸੰਪਰਦਾਵਾਂ 'ਚ ਵੰਡਤਾ। ਕੰਮ ਉਹੀ ਹੈ ਬਿਲਕੁਲ ਮੰਨੂ ਵਾਲਾ। ਹੁਣ ਜਿਵੇਂ ਪਹਿਲਾਂ ਕੀ ਕਰਦੇ ਸੀ ਸਾਡੇ ਦੇਸ਼ ਦੇ ਲੋਕ ਇਸ ਧਰਤੀ ਦੇ ਆਪਸ ਦੇ ਵਿੱਚ ਹੀ ਜੁੰਡੋ ਜੁੰਡੀ ਹੁੰਦੇ ਸੀ, ਤੇ ਅੱਜ ਤੁਸੀਂ ਆਪਣਾ ਦੇਖ ਲਓ ਮਹਿਕਮਾ, ਅਸੀਂ ਆਪਸ ਦੇ ਵਿੱਚ ਅੱਜ ਸਾਡੇ ਨਾਲ ਕਿਸੇ ਨੂੰ ਲੜਨ ਦੀ ਲੋੜ ਨਹੀਂ। ਇਹੋ ਜਿਹਾ ਮਾਹੌਲ ਕ੍ਰੀਏਟ ਕਰ ਦਿੱਤਾ ਗਿਆ, ਇਹੋ ਜਿਹਾ ਸਾਡੀ ਵਿਚਾਰਧਾਰਾ ਮਤਭੇਦ ਪਾ ਦਿੱਤੇ ਗਏ, ਅਸੀਂ ਅਸਲੀਅਤ ਦੇ ਨੇੜੇ ਨਹੀਂ ਜਾ ਸਕਦੇ। ਉਹ ਖੈਰ ਗੱਲ ਕਰਨੀ ਆਪਾਂ ਵੀ ਅੱਜ ਜਿਹੜੀਆਂ ਸਜ਼ਾਵਾਂ ਦੇ ਉੱਤੇ ਬੜੀ ਚਰਚਾ ਚੱਲਦੀ ਹੈ ਵੀ ਅਕਾਲ ਤਖਤ ਤੋਂ ਸਜ਼ਾ ਕਿਉਂ ਇਹ ਸੁਣਾਈ ਜਾਂਦੀ ਹੈ, ਕਿਉਂਕਿ ਅੰਗਰੇਜ਼ ਨੇ ਇੱਕ ਤਰੀਕਾ ਵਰਤਿਆ ਵੀ ਜੇ ਆਪਾਂ ਇਹਨਾਂ ਲੋਕਾਂ ਨੂੰ ਇਹ ਸੁਨੇਹਾ ਦੇਣਾ, ਮੈਸੇਜ ਦੇਣਾ ਹੈ, ਅਕਾਲ ਤਖਤ ਤੋਂ ਮੰਨ ਲਓ ਕੋਈ ਦੋਸ਼ੀ ਪਕੜਿਆ ਜਾਂਦਾ, ਪਹਿਲਾਂ ਤਾਂ ਜੇ ਕੋਈ ਮੰਨ ਲਓ ਦੋਸ਼ੀ ਦੋਸ਼ ਕਰਦਾ ਸੀ, ਉਹਨੂੰ ਜਿਹੜਾ ਪੰਥ ਸਜ਼ਾ ਦਿੰਦਾ ਸੀ ਉਹ ਆਪਣੇ ਸਾਹਮਣੇ ਆ।
ਮਸੰਦਾਂ ਨੂੰ ਸਜ਼ਾ ਕਿਵੇਂ ਦਿੱਤੀ ਗਈ, ਮੱਸੇ ਰੰਗੜ ਨੂੰ ਸਜ਼ਾ ਕਿਵੇਂ ਦਿੱਤੀ ਗਈ। ਇਹ ਆ ਪੰਥਕ ਜਿਹੜੀ ਕੈਟਾਗਰੀ, ਇਹ ਹੈ ਸਾਡੇ ਸਿਧਾਂਤ। ਪਰ ਉਹ ਤੋਂ ਬਾਅਦ ਉਹਨੇ ਕੀ ਕੀਤਾ ਵੀ ਆਪਾਂ ਇਹਨਾਂ ਨੂੰ ਤਾਂ ਕਰਨਾ ਤਾਂ ਬਾਣੀ ਤੋਂ ਦੂਰ, ਆਪਾਂ ਇਹ ਕਰੋ ਜੇ ਕੋਈ ਦੋਸ਼ੀ ਇੱਥੇ ਆਉਂਦਾ ਫਰਿਆਦ ਲੈ ਕੇ ਪੇਸ਼ ਹੁੰਦਾ ਸਿੱਖ, ਤਾਂ ਸਿਰਫ ਆਪਾਂ ਕੀ ਕਰਨਾ ਉਹਨੂੰ ਇਹ ਕਹਿਣਾ ਵੀ ਇੰਨੇ ਪਾਠ ਜਪਜੀ ਸਾਹਿਬ ਦੇ ਕਰੀਂ ਤੇਰੀ ਸਜ਼ਾ, ਤੂੰ ਕੀਰਤਨ ਸੁਣਨਾ ਸਜ਼ਾ, ਤੂੰ ਭਾਂਡੇ ਮਾਂਜਣੇ ਸਜ਼ਾ। ਪਰ ਦੱਸੋ, ਠੰਡੇ ਦਿਮਾਗ ਨਾਲ ਸੋਚੋ ਵੀ ਬਾਣੀ ਪੜ੍ਹਨੀ ਸਾਨੂੰ ਗੁਰੂ ਸਾਹਿਬ ਸਜ਼ਾ ਥੋੜ੍ਹਾ ਲਾ ਕੇ ਗਏ। ਬਾਣੀ ਦਾ ਹਰ ਇੱਕ ਇਨਸਾਨ ਵਾਸਤੇ ਹੁਕਮ ਹੈ ਪੜ੍ਹਨ ਦਾ, ਹਰ ਇੱਕ ਇਨਸਾਨ ਬਾਣੀ ਪੜ੍ਹੇ। ਇਸ ਕਰਕੇ ਉਹ ਅੰਗਰੇਜ਼ ਦੀ ਨੀਤੀ ਵਿੱਚ ਕਿਹੜਾ ਸੀ, ਉਹਦਾ ਨਿਸ਼ਾਨਾ ਇਹ ਸੀ ਵੀ ਇਹਨਾਂ ਤੋਂ ਅਸੀਂ ਬਾਣੀ ਤੋਂ ਇਹਨਾਂ ਨੂੰ ਕਿਵੇਂ ਦੂਰ ਕਰਨਾ। ਅੱਜ ਹੁਣ ਨਿੱਕੇ ਤੋਂ ਬੱਚਾ ਵੀ ਸਾਨੂੰ ਸਵਾਲ ਕਰੇਗਾ ਵੀ ਇਹ ਬਾਣੀ ਪੜ੍ਹਨਾ ਜੇ ਸਜ਼ਾ, ਫਿਰ ਬਾਣੀ ਪੜ੍ਹ ਕੇ ਕੀ ਲੈਣਾ, ਸੇਵਾ ਕਰਕੇ ਕੀ ਲੈਣਾ। ਤਾਂ ਹੀ ਤੁਸੀਂ ਅੱਜ ਸਾਡੀ ਨੌਜਵਾਨੀ ਪੀੜ੍ਹੀ ਹੈ ਜਿਹੜੀ ਨੌਜਵਾਨ, ਉਹ ਗੁਰੂ ਘਰਾਂ 'ਚ ਤੁਹਾਨੂੰ ਨਹੀਂ ਮਿਲੇਗੀ। ਮਿਲੇਗੀ ਕੌਣ? 30 ਤੋਂ ਬਾਅਦ ਵਾਲੀਆਂ ਮਾਈਆਂ ਜ਼ਿਆਦਾ ਮਿਲਣਗੀਆਂ ਜਾਂ ਬਜ਼ੁਰਗ ਮਿਲਣਗੇ ਗੁਰਦੁਆਰੇ, ਚਾਹੇ ਦੀਵਾਨ ਲਾ ਲਓ ਤੁਸੀਂ, ਕਿਤੇ ਵੀ ਲਾ ਲਓ। ਨੌਜਵਾਨ ਨਾ ਆਉਣ ਦਾ ਕਾਰਨ ਪਤਾ ਕੀ ਆ? ਉਹ ਸਾਡੇ ਇਹਨਾਂ ਕਰਮ ਕਾਂਡਾਂ ਤੋਂ, ਪਖੰਡਾਂ ਤੋਂ ਖੁਸ਼ ਨਹੀਂ ਹੈਗੇ। ਉਹਨਾਂ ਨੂੰ ਸਾਰੀ ਪਤਾ ਇਸ ਗੱਲ ਦਾ ਵੀ ਇਹ ਤਾਂ ਇੱਕ ਕਰਮ ਕਾਂਡ ਬਣ ਗਿਆ ਹੁਣ, ਕਿਉਂਕਿ ਸਾਡੇ ਦਿਮਾਗ 'ਚ ਬਾਣੀ ਇਹ ਗੱਲ ਬਿਠਾ ਦਿੱਤੀ ਗਈ ਵੀ ਜੇ ਗੁਰੂ ਘਰ ਦੇ ਵਿੱਚ ਕੋਈ ਐਡਾ ਵੱਡਾ ਦੋਖੀ ਦੋਖ ਤਾਂ ਮੱਸੇ ਰੰਗੜ ਦੇ ਬਰਾਬਰ ਦਾ, ਉਹਦਾ ਮਾਫ ਉਹਨੂੰ ਕੀ ਕਰਤਾ ਵੀ ਤੂੰ ਐਂ ਕਰ ਵੀ 11 ਪਾਠ ਜਪਜੀ ਸਾਹਿਬ ਦੇ ਪੜ੍ਹ ਲਈ ਤੇ 500 ਦੀ ਦੇਗ ਕਰਾ ਦੀ, ਪਰਚੀ ਕਟਾ ਦੀ ਕੜਾਹ ਪ੍ਰਸ਼ਾਦ ਦੀ, ਤੇ ਇੰਨੇ ਦਿਨ ਤੂੰ ਆਹ ਕਰ ਲਈ ਜਾ। ਉਹ ਤਾਂ ਸੇਵਾ ਰੂਟੀਨ 'ਚ ਕਰਨੀ ਹੈ ਸਿੱਖ ਨੇ, ਅਸੀਂ ਰੋਜ਼ਾਨਾ ਸਾਰੀ ਦੁਨੀਆ ਕਿੰਨੀ ਸੰਗਤ ਜਾਂਦੀ ਹੈ ਗੁਰੂ ਘਰਾਂ 'ਚ ਸੇਵਾ ਕਰ ਰਹੀ ਹੈ। ਇਸ ਕਰਕੇ ਸਾਨੂੰ ਅੱਜ ਸਾਡੇ ਇਸ ਸਿਸਟਮ ਨੂੰ ਸਮਝਣ ਦੀ ਲੋੜ ਆ। ਇਹ ਤਾਂ ਉਸ ਸਮੇਂ ਉਹ ਹਕੂਮਤ ਦੀ ਨੀਤੀ ਸੀ ਵੀ ਸਾਨੂੰ ਬਾਣੀ ਤੋਂ ਕਿਵੇਂ ਦੂਰ ਰੱਖਣਾ। ਯਾਦ ਰੱਖੋ ਅੱਜ ਵੀ ਨੀਤੀ ਉਹੀ ਆ, ਕਿਉਂਕਿ ਜਿੰਨਾ ਚਿਰ ਐਕਟ ਹੈ ਨਾ ਗੁਰਦੁਆਰਾ ਐਕਟ, ਅਸੀਂ ਗੁਰਮਤਿ ਸਿਧਾਂਤ ਲਾਗੂ ਨਹੀਂ ਕਰ ਸਕਦੇ ਓਨਾ ਚਿਰ ਨਾ ਪੰਜਾਬ ਦਾ ਭਲਾ ਤੇ ਨਾ ਪੰਥ ਦਾ ਹੋਣਾ, ਜਿੰਨਾ ਚਿਰ ਗੁਰਦੁਆਰਾ ਐਕਟ ਹੈ। ਇਸ ਵਿਸ਼ੇ 'ਤੇ ਆਪਾਂ ਗੱਲ ਫੇਰ ਕਰਾਂਗੇ ਗੁਰਦੁਆਰਾ ਐਕਟ ਦੇ ਉੱਤੇ। ਪਰ ਸਾਨੂੰ ਜਿਹੜੀ ਲੋੜ ਆ ਅੱਜ ਸਮਝਣ ਦੀ ਸਾਡੇ ਬੁੱਧੀਜੀਵੀਆਂ ਨੂੰ, ਵਿਦਵਾਨਾਂ ਨੂੰ, ਇਹ ਆ ਵੀ ਅੰਗਰੇਜ਼ ਦੀ ਇੱਕ ਨੀਤੀ ਸੀ, ਚਾਲ ਸੀ ਵੀ ਸਿੱਖਾਂ ਨੂੰ ਬਾਣੀ ਤੋਂ ਦੂਰ ਕਿਵੇਂ ਕੀਤਾ ਜਾਏ। ਦੂਰ ਕਰਨ ਦੇ ਲਈ ਇਹਦੇ ਨਾਮ ਵੱਖਰੇ ਵੱਖਰੇ ਦਿੱਤੇ ਗਏ, ਸਜ਼ਾ ਕਿਹਾ ਗਿਆ ਬਾਣੀ ਸੁਣਨ ਨੂੰ, ਇਹ ਕਿਹਾ ਗਿਆ, ਉਹ ਕਿਹਾ ਗਿਆ, ਤੇ ਸਾਡਾ ਮਨੋਬਲ ਵੀ ਡਿੱਗੇਗਾ। ਜਦੋਂ ਬੜੇ ਬੜੇ ਦੋਸ਼ੀਆਂ ਨੂੰ ਇਹ ਕਹਿ ਕੇ ਮਾਫ ਕਰ ਦਿੱਤਾ ਜਾਂਦਾ, ਫਿਰ ਬੜੀਆਂ ਸਟੇਜਾਂ 'ਤੇ ਬਹਿ ਜਾਂਦੇ ਆ, ਚੜ੍ਹ ਜਾਂਦੇ ਆ ਉਹ, ਤੇ ਫਿਰ ਜਿਹੜਾ ਆਮ ਸਿੱਖ ਹੈ ਗਰਾਊਂਡ 'ਤੇ ਰਹਿਣ ਵਾਲਾ, ਉਹਨਾਂ ਦਾ ਵਿਸ਼ਵਾਸ ਹੀ ਉੱਠ ਜਾਂਦਾ। ਅੱਜ ਕਿੰਨੇ ਪਰਸੈਂਟ ਲੋਕ ਆ ਜਿਹੜੇ ਅਕਾਲ ਤਖਤ ਦੀ ਗੱਲ ਸੁਣਦੇ ਆ? ਬਿਲਕੁਲ ਵੀ ਨਹੀਂ ਸੁਣਦੇ।
ਕਿਉਂਕਿ ਇਹਨਾਂ ਨੇ ਵਿਸ਼ਵਾਸ ਖਤਮ ਕਰਨਾ ਹੈ, ਉਹ ਕਰ ਦਿੱਤਾ। ਵਿਸ਼ਵਾਸ ਹੀ ਸਭ ਕੁਝ ਹੁੰਦਾ, ਵਿਸ਼ਵਾਸ ਨੂੰ ਹੀ ਸ਼ਰਧਾ ਕਹਿੰਦੇ ਆ। ਸ਼ਰਧਾ ਕੋਈ ਹੋਰ ਚੀਜ਼ ਨਹੀਂ, ਸ਼ਬਦ ਬਦਲਣ ਨਾਲ ਸਾਡਾ ਮਾਈਂਡ ਹੀ ਬਦਲ ਜਾਂਦਾ। ਵਿਸ਼ਵਾਸ ਹੀ ਸਭ ਕੁਝ ਹੁੰਦਾ। ਜੇ ਸਾਨੂੰ ਵਿਸ਼ਵਾਸ ਨਹੀਂ ਰਿਹਾ, ਕਿਉਂਕਿ ਵਿਸ਼ਵਾਸ ਤੋੜ ਦੋ ਕਿਸੇ ਚੀਜ਼ ਤੋਂ, ਉਹ ਚੀਜ਼ ਖਤਮ ਹੋ ਜਾਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।